ਦਾੜੀ ਤਿਆਰ ਹੁੰਦੀ ਹੈ, ਫਿਰ ਤਿੰਨ ਚਾਰ ਜਾਣੇ ਰਲ ਕੇ ਪਜਾਮੀ ਚੜਾਉਂਦੇ ਨੇ ਅੱਧੇ ਘੰਟੇ 'ਚ, ਏ ਲੈ ਲੂ ਜਿਵੇਂ ਆਪਾਂ ਤੂੜੀ ਵਾਲਾ ਭੂੰ ਕਰਦੇ ਆ। ਫਿਰ ਹੈਲੀਕਾਪਟਰ ਤੇ ਜਾਂਦੇ ਨੇ, ਕਹਿੰਦੇ ਆਜੋ ਪੰਜਾਬ ਬਚਾਉਣ ਚੱਲੀਏ। ਚਾਰ ਵਜੇ ਨੂੰ ਆ ਜਾਂਦੇ ਨੇ ਘਰੇ, ਕਹਿੰਦੇ ਬਹੁਤ ਵੱਜ ਗਿਆ, ਉਹਨੇ ਚਿਰ 'ਚ ਮੈਂ ਸੈਂਤੀ ਪਿੰਡ ਕੱਢ ਦਿੰਦਾ। ਮੈਨੂੰ ਪੱਤਰਕਾਰ ਕਹਿੰਦੇ ਤੂੰ ਥੱਕਦਾ ਨਹੀਂ? ਮੈਂ ਕਿਹਾ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ, ਕਣਕ ਵੱਢਣ ਨਾਲ ਤਾਂ ਨਹੀਂ ਔਖਾ, ਕੱਖ ਕੱਢਣ ਨਾਲ ਤਾਂ ਨਹੀਂ ਔਖਾ, ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ। ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ। ਆਹ ਫਰਕ ਹੈ, ਸੱਚ ਹੀ ਬੋਲਣਾ, ਬੋਲੀ ਚੱਲੋ। ਸੋ ਵੀਰੋ, ਤੁਹਾਨੂੰ ਅਫਵਾਹਾਂ ਫੈਲਾਉਣਗੇ, ਆਹ ਕਰਨਗੇ, ਉਹ ਕਰਨਗੇ, ਕੋਈ ਪਰਵਾਹ ਨਾ ਕਰਿਓ। ਜਿੰਨੇ ਚਿਰ ਤੁਸੀਂ ਤੁਸੀਂ ਨਾਲ ਹੋ ਨਾ ਮੇਰੇ, ਮੈਨੂੰ ਕੋਈ ਡਰ ਨਹੀਂ, ਮੈਂ ਤੁਹਾਡੇ ਹੱਕ 'ਚ ਖੜਾ। ਮੈਂ ਕੋਈ ਪੈਸੇ ਕਮਾਉਣੇ ਆ, ਪੈਸੇ ਕਮਾਉਣੇ ਹੁੰਦੇ ਮੈਂ ਫਿਲਮਾਂ ਟੀਵੀਆਂ 'ਚੋਂ ਕਮਾ ਲੈਂਦਾ। ਆ ਜਿਹੜੀ ਫਿਲਮਾਂ ਵਾਲੀ ਟੀਮ ਹੈ, ਧੂਰੀ ਦੇ ਨੇ ਦੋ ਤਾਂ ਮੁੰਡੇ, ਬਿੰਨੂ ਢਿੱਲੋਂ, ਰਾਣਾ ਰਣਵੀਰ, ਉਹ ਮੇਰੀ ਉਹ ਟੀਮ ਹੈ। ਦੇਵ ਖਰੋੜ, ਜਗਤਾਰ ਜੱਗੀ, ਕਰਮਜੀਤ ਅਨਮੋਲ, ਮੇਰੀ ਉਹ ਟੀਮ ਹੈ। ਜੁਗਨੂ ਵਾਲੇ ਪੁਰਾਣੇ ਐਪੀਸੋਡ ਦੇਖ ਲਓ, ਮੇਰੇ ਨਾਲ ਜਾਂਦੇ ਹੁੰਦੇ ਸੀ। ਮੈਨੂੰ ਕੀ ਲੋੜ ਸੀ? ਉਹ ਮੈਨੂੰ ਹੁਣ ਵੀ ਕਹਿੰਦੇ ਨੇ ਫਿਲਮਾਂ ਵਾਲੇ, ਕਹਿੰਦੇ ਆ ਜਾ ਬੰਬੇ ਆ ਜਾ, ਕਿੱਥੇ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ ਯਾਰ, ਆਇਆ ਨਜ਼ਾਰੇ ਲਈਏ। ਉਹ ਮੈਂ ਕਿਹਾ ਨਹੀਂ ਯਾਰ, ਲੋਕਾਂ ਦੇ ਹੱਕ 'ਚ ਮੇਰੀ ਪ੍ਰਮਾਤਮਾ ਨੇ ਡਿਊਟੀ ਲਾਈ ਹੈ, ਉਹ ਡਿਊਟੀ ਮੈਂ ਜ਼ਰੂਰ ਨਿਭਾਉਂਗਾ ਗਰੀਬਾਂ ਦੇ ਹੱਕ 'ਚ, ਆਮ ਲੋਕਾਂ ਦੇ ਹੱਕ 'ਚ। modi ਵੀ ਡਰਿਆ ਪਿਆ, ਉਹਨੇ ਵੀ ਕਹਿਤਾ, ਕਹਿੰਦਾ ਜਿਵੇਂ ਮਰਜ਼ੀ ਰੋਕ ਲਿਓ, ਓਏ ਸੰਗਰੂਰ ਵਾਲਾ ਪੀਲੀ ਪੱਗ ਜੀ ਵਾਲਾ ਨਾ ਆ ਜਾਏ, ਓਏ ਮੈਨੂੰ ਜਿਉਣਾ ਦੁੱਭਰ ਕਰੀ ਰੱਖਿਆ ਨੇ ਮੇਰਾ। ਪਰ ਐ ਚਾਹੇ ਦਰਿਆਵਾਂ ਨੂੰ ਨੱਕੇ ਥੋੜੀ ਲੱਗਦੇ ਹੁੰਦੇ ਨੇ। ਲੋਕ ਲੜ ਰਹੇ ਨੇ, ਤੁਸੀਂ ਲੜ ਰਹੇ ਹੋ, ਤੁਹਾਡੇ ਨਾਲ ਆਪਣਾ ਤਾਂ ਚੋਣ ਨਿਸ਼ਾਨ ਵੀ ਇੰਨਾ ਵਧੀਆ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਮਾਵਾਂ ਭੈਣਾਂ ਤਾਂ ਦੱਸਣ ਦੀ ਜਮਾਂ ਹੀ ਲੋੜ ਨਹੀਂ, ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ ਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪਵੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਪਰ ਕਰਨਾ ਕਿਆ, ਉਹ ਝਾੜੂ ਜਿਹੜਾ ਉਹ ਹੱਥ ਨੇ ਸਵੇਰੇ ਇੱਧਰਲੇ ਪਾਸਿਓਂ ਫੜ ਕੇ ਸਫਾਈ ਕਰਦਾ, ਹੱਥ ਨੇ ਦੂਜੇ ਪਾਸਿਓਂ ਫੜ ਕੇ ਸਫਾਈ ਕਰਦਾ। ਉਹ ਤਾਂ ਨਹੀਂ ਆਇਆ ਹਜੇ, ਅਕਾਲੀ ਕਾਂਗਰਸ ਤੇ ਨਹੀਂ ਆਇਆ ਇੱਥੇ ਕੋਈ ਹਜੇ, ਟਿਕਟਾਂ ਟੁਕਟੇ ਨਹੀਂ ਮਿਲੀਆਂ, ਹਜੇ ਨਹੀਂ ਆਉਂਦੇ ਉਹ। ਉਹ ਪੈਂਤੀ ਦਿਨਾਂ 'ਚ ਕੀ ਕਰਨਗੇ? ਪੈਂਤੀ ਦਿਨਾਂ 'ਚ ਅੱਠ ਸੌ ਚੌਵੀ ਪਿੰਡਾਂ ਜਾਣਗੇ ਨਾ, ਨਾਲੇ ਉਹਦਾ ਟੈਂਪਰੇਚਰ ਤੇ ਪੁੱਛ ਕੇ ਨਿਕਲਣ ਵਾਲੇ ਨੇ ਵੀ ਕਿੰਨਾ ਟੈਂਪਰੇਚਰ ਹੈ। ਹੈਂ ਉਦੋਂ ਨੂੰ ਮੈਂ ਕਰ ਦੂੰ ਤੀਹਰ, ਪਰ ਤੀਹਰ ਕਰਕੇ ਸੁਹਾਗਾ ਮਾਰ ਕੇ ਬੀਜੀ ਹੋਵੇ ਨਾ, ਝਾੜ ਵਧੀਆ ਨਿਕਲਦਾ। ਇਹ ਤਾਂ ਛਿੱਟਾ ਦੇਣਗੇ ਜੇ ਹੋ ਗਈ ਹੋ ਗਈ ਨਾ। ਸੱਚੀਆਂ ਨੇ ਨਾ, ਤਾੜੀਆਂ ਮਾਰ ਕੇ ਹੌਸਲਾ ਆ ਜਵਾਕਾਂ ਨੂੰ ਪੜ੍ਹਾ ਲਈਏ, ਇਹ ਇਹ ਪੜ੍ਹ ਕੇ ਅਫਸਰ ਬਣ ਜਾਣ, ਇਹ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕਣਗੇ ਬਾਈ। ਦਿੱਲੀ ਦੇ ਵਿੱਚ kejriwal ਨੇ ਸਰਕਾਰੀ ਸਕੂਲਾਂ ਦੀ ਪੜ੍ਹਾਈ ਪ੍ਰਾਈਵੇਟ ਨਾਲੋਂ ਵਧੀਆ ਕਰਤੀ। ਇੱਕ ਜੱਜ ਦਾ ਬੱਚਾ ਤੇ ਝੋਪੜੀ ਵਾਲੇ ਰਿਕਸ਼ੇ ਵਾਲੇ ਦਾ ਬੱਚਾ ਦਿੱਲੀ ਦੇ ਵਿੱਚ ਸਰਕਾਰੀ school 'ਚ ਇੱਕ ਬੈਂਚ ਤੇ ਪੜ੍ਹਨ ਲਾਤੇ ਬਾਈ, ਇੱਕ ਬੈਂਚ ਤੇ ਬਹਿ ਕੇ।
ਆਹ ਫਰਕ ਹੈ। ਆਪਾਂ ਕਣਕ ਵੇਚਾਂਗੇ ਆ ਪੰਦਰਾਂ ਵੀਹ ਦਿਨਾਂ ਨੂੰ ਕਣਕਾਂ ਰੰਗ ਪਟਾ ਗਈਆਂ, ਆਪਾਂ ਵੇਚਾਂਗੇ ਅਠਾਰਾਂ ਸੌ ਚਾਲੀ ਰੁਪਏ ਕੁਇੰਟਲ, ਤੇ ਦਿੱਲੀ 'ਚ ਦਿੱਲੀ ਦੇ ਕਿਸਾਨ ਕਣਕ ਵੇਚਣਗੇ ਛੱਬੀ ਸੌ ਸੋਲਾਂ ਰੁਪਏ ਕੁਇੰਟਲ, ਪੌਣੇ ਅੱਠ ਸੌ ਜ਼ਿਆਦੇ।
ਹਾਂ, ਵਾਹ, ਸਹੀ
kejriwal ਨੇ ਸਵਾਮੀਨਾਥਨ ਦੀਆਂ ਰਿਪੋਰਟਾਂ ਦੇ ਬਰਾਬਰ ਭਾਅ ਕਰਨ ਵਾਸਤੇ ਪੌਣੇ ਅੱਠ ਸੌ ਦਾ ਇੱਕ ਕੁਇੰਟਲ ਤੇ ਬੋਨਸ ਦੇਣ ਦਾ ਐਲਾਨ ਕਰਤਾ। ਸੌ ਕਰੋੜ ਰੁਪਇਆ ਲੱਗੂਗਾ, ਕਹਿੰਦਾ ਵੀ ਦੇਵਾਂਗੇ। ਇੱਕ ਕੈਪਟਨ ਨਹੀਂ ਕਰ ਸਕਦਾ, ਫਿਰ ਤੇਈ ਚੌਵੀ ਹਜ਼ਾਰ ਰੁਪਇਆ ਕਿੱਲੇ ਦਾ ਫਰਕ ਪੈ ਜਾਊਗਾ ਕਣਕ ਦਾ, ਫਿਰ ਸਾਨੂੰ ਕਰਜ਼ਾ ਲੈਣ ਦੀ ਲੋੜ ਹੀ ਨਾ ਪਵੇ।
ਗੱਲ ਬਾਕੀ।
ਇਹ ਅਸੀਂ ਕਹਿੰਦੇ ਆ ਸਾਨੂੰ ਕੰਮ ਦਿਓ, ਸਾਨੂੰ ਰੋਜ਼ਗਾਰ ਦੇ ਦਿਓ, ਆਟਾ ਦਾਲ ਆਪ ਕਮਾ ਲਾਂਗੇ। ਇਹ ਕਹਿੰਦੇ ਨਾ ਝੋਲੀ ਅੱਡੋ, ਆਟਾ ਦਾਲ ਪਾਵਾਂਗੇ। ਆਟਾ ਦਾਲ ਵੋਟਾਂ ਵੇਲੇ ਕੰਮ ਆਉਂਦਾ।
ਗੱਲ ਤਾਂ ਹੈ। ਹਾਂ,
ਇਹਨਾਂ ਦੇ ਜਥੇਦਾਰ ਫਿਰ ਵਿਹੜਿਆਂ 'ਚ, ਬਸਤੀਆਂ 'ਚ, ਗਰੀਬੀਆਂ 'ਚ ਕਹਿੰਦੇ ਫਿਰਦੇ ਹੁੰਦੇ ਨੇ, ਦੇਖਿਓ ਭਾਈ ਕਿਸੇ ਹੋਰ ਪਾਰਟੀ ਨੂੰ ਵੋਟ ਪਾ ਕੇ ਆਪਦਾ ਆਟਾ ਦਾਲ ਨਾ ਬੰਦ ਕਰਾ ਦਿਓ। ਨੌਕਰੀ ਵਾਲੇ ਨੂੰ ਕਹਿ ਸਕਦੇ ਵੀ ਨੌਕਰੀ ਤੋਂ ਨਾ ਹਟਾ ਦਿਓ, ਉਹ ਕਿਵੇਂ ਹਟਾ ਸਕਦੇ ਨੇ? ਸੋ ਵੀਰੋ ਏਕਾ ਰੱਖਿਓ, ਤੁਹਾਡੇ ਨਾਲ ਆ ਫਿਰਦਾ ਮੈਂ ਤਾਂ ਐਂ ਜਾਈ ਜਾਣਾ ਹੀ। ਇਹ ਆ ਜਾਣਗੇ, ਇਹ ਚੱਲਣਗੇ ਢਾਈ ਸੌ ਕਿਲੋਮੀਟਰ ਤੋਂ ਉੱਥੋਂ ਚੰਡੀਗੜ੍ਹੋਂ ਜਾਂ ਦਿੱਲੀੋਂ, ਸਾਢੇ ਤਿੰਨ ਸੌ ਗੱਡੀਆਂ ਦਾ ਕਾਫਲਾ ਰਾਜ ਲੋਕਾਂ ਨੂੰ ਖਤਾਨਾਂ 'ਚ ਲਾਉਂਦੇ ਆਉਂਦੇ।
ਮੈਂ ਜ਼ਿਆਦਾ ਜ਼ਿਆਦਾ
ਬੰਦਿਆਂ ਵਾਲੀ ਗੱਲ ਹੈ ਯਾਰ ਇਹ।
ਹਾਂ, ਸਹੀ ਗੱਲ ਹੈ ਨਾ।
ਮੇਰੀ ਗੱਡੀ ਤੇ ਵੀ ਸਟਿੱਕਰ ਲੱਗਿਆ ਹੋਇਆ, ਮੈਂ ਵੀ ਲਾ ਸਕਦਾ ਲਾਲ ਬੱਤੀ, ਪਰ ਕਿਉਂ ਬਈ ਜਦੋਂ ਲੋਕਾਂ ਦੇ ਵਿੱਚ ਦੀ ਲੰਘੋ ਮੈਨੂੰ ਤਾਂ ਬੜਾ ਵਧੀਆ ਲੱਗਦਾ।
ਹਾਂ
ਆ ਹੁਣ ਮੈਂ ਲੰਘੂਗਾ, ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ, ਯਾਰਾਂ ਦੋਸਤਾਂ ਵਾਂਗੂ ਬੁਲਾਉਂਦੇ ਨੇ, ਭਗਵੰਤ ਭਾਈ ਉਰੇ ਆਈ।
ਹਾਂ,
ਇਹਨਾਂ ਨੂੰ ਕਹਿ ਦੋਗੇ ਢੀਂਡਸੇ ਉਰੇ ਆਈ, ਭੱਠਲ ਉਰੇ ਆਈ, ਇਹ ਤਾਂ ਨਹੀਂ ਆਉਂਦੇ, ਪੁਲਿਸ ਆਊ ਪਰੇ ਤੂੰ ਆ। ਇਹ ਹਊਆ ਖਤਮ ਕਰਤਾ। ਬੱਚੇ ਖੜੇ ਨੇ, ਕਿੰਨਾ ਚਾਅ ਇਹਨਾਂ ਨੂੰ। ਜਦੋਂ ਮੈਂ ਵੀ ਛੋਟਾ ਹੁੰਦਾ ਸੀ ਨਾ, ਐਮਪੀ ਆਉਂਦਾ ਸੀ ਸਾਡੇ ਪਿੰਡ, ਉਦੋਂ ਮੈਂ ਦੇਖਦਾ ਹੁੰਦਾ ਸੀ ਕਿੰਨਾ ਡਰ ਹੈ। ਜਦੋਂ ਮੈਂ ਜਿੱਤਿਆ ਨਾ ਨਵਾਂ ਨਵਾਂ, ਮੈਂ ਆਪਦੇ ਆਪ ਨਾਲ ਗੱਲ ਕੀਤੀ, ਸਭ ਤੋਂ ਪਹਿਲਾਂ ਲੋਕਾਂ ਦਾ ਡਰ ਕੱਢਣਾ ਯਾਰ, ਐਮਪੀ ਦਾ ਹਊਆ ਕੱਢਣਾ ਵੀ ਐਮਪੀ ਆ ਗਿਆ ਹੈ।
ਵਾਹ
ਸਾਡੇ ਪਿੰਡ ਐਂ ਬੈਠੇ, ਮੈਂ ਐਂ ਬੈਠੇ ਹੁੰਦੇ ਲੋਕ ਵੀ ਐਮਪੀ ਆ ਗਿਆ, ਆ ਢੀਂਡਸਾ ਹੀ ਆਇਆ ਹੁੰਦਾ ਸੀ ਹੈਂ। ਤੇ ਜੇ ਕੋਈ ਬੋਲਦਾ ਨਾਲ ਦਾ ਚੁੱਪ ਚੁੱਪ ਕਰ ਜਾ, ਐਮਪੀ ਆਇਆ ਹੋਇਆ ਆਪਣੇ, ਇਹਦੇ ਮੂਹਰੇ ਨਹੀਂ ਬੋਲਦੇ ਹੁੰਦੇ। ਹੁਣ ਘੱਟੋ ਘੱਟ ਡਰ ਤਾਂ ਨਹੀਂ ਲੱਗਦਾ ਨਾ, ਆ ਖੜੇ ਆ ਨਾ, ਅਸੀਂ ਅਸੀਂ ਆਏ ਤੁਰ ਕੇ ਹੀ ਜਾਵਾਂਗੇ। ਸੋ ਵੀਰੋ ਗਨਮੈਨਾਂ ਦੀ ਲੋੜ ਤਾਂ ਤਾਂ ਪਵੇ ਨਾ ਇੱਕ ਸੰਤਾਲੀ ਵਾਲਿਆਂ ਦੀ, ਜੇ ਕਿਸੇ ਤੇ ਨਜਾਇਜ਼ ਕਬਜ਼ਾ ਕਰਾਇਆ ਹੋਵੇ, ਕਿਸੇ ਤੇ ਨਜਾਇਜ਼ ਪਰਚਾ ਪਵਾਇਆ ਹੋਵੇ, ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਹੋਵੇ, ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਪਾਇਆ ਹੋਵੇ, ਕਿਸੇ ਬੱਸਾਂ ਵਾਲੀ ਕੰਪਨੀ 'ਚ ਹਿੱਸਾ ਪਾਇਆ ਹੋਵੇ, ਹਿੱਸਾ ਪਾਇਆ ਤਾਂ ਲੋਕਾਂ ਦੇ ਦੁੱਖਾਂ ਦਰਦਾਂ 'ਚ ਪਾਇਆ, ਉਹਨਾਂ ਨੂੰ ਜ਼ਰੂਰ ਵੰਡਾਇਆ ਜੀ, ਉੱਥੇ ਹਿੱਸਾ ਪਾਇਆ।
ਵਾਹ ਜੀ।
ਮੈਨੂੰ ਕੋਈ ਪਰਵਾਹ ਨਹੀਂ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ। ਕਹੀ ਜਾਣ ਦੋ ਜੋ ਮਰਜ਼ੀ ਇਹਨਾਂ ਨੂੰ, ਜੋ ਮਰਜ਼ੀ ਕਹੀ ਜਾਣ ਦੋ, ਮਿਹਨਤ 'ਚ ਨਹੀਂ ਆਪਾਂ ਇਹਨਾਂ ਨੂੰ ਆਉਣ ਦਿੰਦੇ। ਥੱਲੇ ਤੁਸੀਂ ਖਿਆਲ ਰੱਖਿਓ ਕਿ ਬੂਥ ਕਿਹਨੇ ਲਾਉਣਾ ਹੈ, ਪੋਲਿੰਗ ਦੇ ਅੰਦਰ ਕੌਣ ਬੈਠੂਗਾ, ਪੋਸਟਰ ਕਿੱਥੇ ਲਾਉਣੇ ਨੇ, ਇਹ ਤੁਹਾਡਾ ਕੰਮ ਹੈ। ਤਾਹਾਂ ਤਾਂ ਮੈਂ ਇਕੱਲੇ ਹੀ ਦਵੱਲੀ ਫਿਰਦਾ ਇਹਨਾਂ ਨੂੰ, ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ ਮੈਂ।
ਆ ਜਾਓ, ਮੈਂ ਕਿਹਾ ਆਓ। ਇਹ ਇੱਕ ਗੱਲ ਕਹਿੰਦੇ ਨੇ, ਚਾਰ ਜਵਾਬ ਦਿੰਦਾ ਮੈਂ। ਪਹਿਲਾਂ ਵੋਟਾਂ ਵੇਲੇ ਪਿਛਲੀ ਵਾਰ ਸੁਖਦੇਵ ਸਿੰਘ ਢੀਂਡਸਾ ਕਹਿੰਦਾ ਸੀ, Bhagwant Mann ਦੀ ਵੋਟਾਂ ਵਾਲੇ ਪੋਸਟਰ ਤੇ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਫਿਰ ਮੈਂ ਜਵਾਬ ਦਿੱਤਾ ਸੀ, ਮੈਂ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਜਿੰਨਾ ਹੱਸਣਾ ਹੱਸ ਲਓ ਮੇਰੀ ਫੋਟੋ ਦੇਖ ਕੇ, ਰਿਜ਼ਲਟ ਤੋਂ ਬਾਅਦ ਸਾਰਾ ਟੱਬਰ ਸਾਰੀ ਜ਼ਿੰਦਗੀ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਤੁਸੀਂ। ਉਹ ਇੱਕ ਬਜ਼ੁਰਗ ਕੱਲ ਮੈਨੂੰ ਕਹਿੰਦਾ, ਪਰਵਾਹ ਨਾ ਕਰੀ ਸ਼ੇਰਾ, ਚੱਕ ਦਿਆਂਗੇ। ਮੈਂ ਕਿਹਾ ਕਿਵੇਂ? ਕਹਿੰਦਾ ਪਹਿਲਾਂ ਤਾਂ ਪਤੀਲਾ ਮਾਂਜਦਾ ਸੀ, ਐਤਕੀ ਤਾਂ ਡੋਲੂ ਹੀ ਹੈ। ਉਹਦੇ ਮੁੰਡੇ ਨੇ ਕਹਿਣਾ, ਲੋਕਾਂ ਦੇ ਆਪਦੇ ਆਪਦੇ ਵਿਚਾਰ ਆਉਂਦੇ ਨੇ, ਸੁਣੋ ਸਭ ਦੀ, ਕਰੋ ਮਨ ਦੀ। ਉਹ ਵੀ ਇੱਥੇ ਆਉਣਗੇ, ਉਹਨਾਂ ਦੀ ਵੀ ਸੁਣ ਲਿਓ, ਉਹਨਾਂ ਨੂੰ ਵੀ ਗੱਲ ਕਰ ਲਿਓ। ਸੋ ਵੀਰੋ, ਅਸੀਂ ਤਾਂ ਤੁਹਾਡੇ ਨਾਲ ਆ। ਮੈਨੂੰ ਪੱਤਰਕਾਰ ਕਹਿੰਦੇ ਇਹਨਾਂ ਭ੍ਰਿਸ਼ਟਾਚਾਰੀਆਂ ਨੇ ਹੁਣ ਤੱਕ ਕਿੰਨਾ ਕੁ ਨੁਕਸਾਨ ਕਰਤਾ ਹੋਊਗਾ ਵੀ ਦੇਸ਼ ਦਾ, ਲੁੱਟ ਕੇ ਬੈਂਕਾਂ 'ਚ ਲੁੱਟ ਕੇ ਲੈ ਗਏ ਬਾਹਰਲੇ ਮੁਲਕਾਂ 'ਚ, ਕਿੰਨਾ ਕੁ ਨੁਕਸਾਨ ਕਰਤਾ ਹੋਊ? ਮੈਂ ਕਿਹਾ ਹੁਣ ਇਹ ਕਿਵੇਂ ਦੱਸੀਏ, ਇਹ ਤਾਂ ਉਹ ਗੱਲ ਆ, ਸਾਡੇ ਪਿੰਡ ਕਸਤੂਰੀ ਬਾਣੀਏ ਦੀ ਦੁਕਾਨ ਹੈ, ਉਹਦੀ ਚੋਰੀ ਹੋ ਗਈ, ਗੱਲਾ ਗੁੱਲਾ ਤੋੜ ਕੇ ਲੈ ਗਏ। ਲੋਹੜੀ ਵਾਲੇ ਦਿਨ ਚੱਲਦੇ ਸੀ ਜਨਵਰੀ ਦੇ। ਚਲੋ ਉਹਨੇ ਰਿਪੋਰਟ ਰਿਪੋਰਟ ਲਿਖਾਤੀ, ਚਲੋ ਦੁਕਾਨ ਤਾਂ ਚਲਾਉਣੀ ਸੀ, ਉਹਨੇ ਗੱਚਕ ਰਿਉੜੀ ਜੀ ਐ ਬੋਰੀਆਂ ਜਿਹੀਆਂ ਦਾ ਮੂੰਹ ਮੋੜ ਕੇ ਰੱਖਤੀ। ਲੋਕਾਂ ਨੂੰ ਪਤਾ ਲੱਗਾ ਕਸਤੂਰੀ ਤੇ ਚੋਰੀ ਹੋ ਗਈ, ਉਹ ਪਤਾ ਲੈਣ ਆਉਣ ਲੱਗ ਗਏ ਅਫਸੋਸ ਕਰਨ। ਸਾਡੇ ਪਿੰਡ ਵਾਲਾ ਸਰਪੰਚ ਵੀ ਪਿਛਲੇ ਜਿਹੇ ਪਹਿਰ ਕਹਿੰਦਾ ਯਾਰ ਕਸਤੂਰੀ ਤੇ ਚੋਰੀ ਹੋ ਗਈ ਤਾਂ ਮੈਂ ਵੀ ਜਾਇਆ ਵਾਂ। ਸਰਪੰਚ ਗਿਆ, ਜਾਣ ਸਾਰ ਸਰਪੰਚ ਨੇ ਰਿਉੜੀਆਂ ਵਾਲੀ ਬੋਰੀ ਚੋਂ ਭਰੀ ਇੱਕ ਮੁੱਠੀ ਰਿਉੜੀਆਂ ਦੀ, ਦੋ ਕੁ ਮੂੰਹ ਚ ਪਾ ਕੇ ਕਸਤੂਰੀ ਦੇ ਨਾਲ ਹੀ ਗੱਦੀ ਤੇ ਬਹਿ ਗਿਆ। ਕਹਿੰਦਾ ਯਾਰ ਕਸਤੂਰੀ ਬਹੁਤ ਮਾੜਾ ਹੋਇਆ ਯਾਰ, ਕਿੰਨਾ ਕੁ ਨੁਕਸਾਨ ਹੋ ਗਿਆ ਕਸਤੂਰੀ? ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਆਥਣ ਤੱਕ ਪਤਾ ਲੈ ਕੇ ਜਾਊ, ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਦੀ ਬੋਰੀ ਮੁੱਠੀ ਭਰ ਕੇ ਦੋ ਕੁ ਮੂੰਹ ਚ ਪਾ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ।
ਮੁੱਠੀ
ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਕਹਿੰਦਾ ਜਦੋਂ ਆਉਣੋਂ ਹਟ ਕੇ ਉਦੋਂ ਬਾਅਦ ਹਿਸਾਬ ਲਾਵਾਂਗੇ। ਉਹ ਮੈਂ ਕਿਹਾ ਹਜੇ ਤਾਂ ਲੁੱਟੀ ਜਾਂਦੇ ਆ, modi ਹੋ ਰਹੀ ਇੱਥੇ, ਕੈਪਟਨ ਹੋ ਰਹੀ, ਨੁਕਸਾਨ ਤਾਂ ਹਜੇ ਚੱਲੀ ਜਾਂਦਾ। ਜਦੋਂ ਕੋਈ ਇਮਾਨਦਾਰ ਸਰਕਾਰ ਆਈ aam aadmi party ਵਗੈਰਾ ਦੀ, ਨੱਕਾ ਲੱਗਿਆ ਲੁੱਟ ਨੂੰ, ਉਦੋਂ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ, ਫਿਰ ਵਿਆਜ ਸਮੇਤ ਪੈਸੇ ਵਾਪਸ ਲਵਾਂਗੇ। ਸੋ ਵੀਰੋ ਮੈਂ ਧੰਨਵਾਦੀ ਹਾਂ ਤੁਸੀਂ ਕਬੀਲਦਾਰੀ ਦਾ ਟਾਈਮ ਕੱਢ ਕੇ ਇੱਥੇ ਇਕੱਠੇ ਹੋਏ। ਆਹ ਰੋਟੀ ਟੁੱਕ ਦਾ ਵੇਲਾ ਹੈ, ਪਰ ਮੈਂ ਤੁਹਾਨੂੰ ਇਹ ਕਹਿਣ ਲੱਗਿਆ ਉੱਨੀ ਮਈ ਨੂੰ ਓਨਾ ਚਿਰ ਬਥੇਰੇ ਲਾਲਚ ਦੇਣਗੇ, ਬਥੇਰੇ ਤੁਹਾਨੂੰ ਦੌਰੇ ਪਾਉਣਗੇ ਤੁਹਾਡੇ ਤੇ, ਉਹ ਭਾਵੇਂ ਤੁਹਾਨੂੰ ਮਿਲਣ ਆਉਣਗੇ, ਕਹਿ ਦਿਆ ਕਰੋ ਵੀ ਚੱਲ ਵੀ ਹਾਂ, ਤੇ ਵੋਟਾਂ ਵਾਲੇ ਦਿਨ ਅੰਦਰ ਜਾ ਕੇ ਕਰ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ।
ਬਹੁਤ ਸਮਝਦਾਰ ਪਿੰਡ ਹੈ ਬਈ, ਬਹੁਤ ਮਾਨ। ਸੋ ਵੀਰੋ, ਤੁਸੀਂ ਦੇਖੋ ਬਰੜਵਾਲ ਦੀ ਧਰਤੀ ਮੇਰੇ ਮੇਰੇ ਮੇਰੀ ਜ਼ਿੰਦਗੀ 'ਚ ਕਿੰਨਾ ਮਾਇਨੇ ਰੱਖਦੀ ਹੈ। ਮੈਂ ਪਹਿਲੀ ਵਾਰ ਉੱਨੀ ਸੌ ਬਾਨਵੇਂ 'ਚ ਦੇਸ਼ ਭਗਤ ਕਾਲਜ ਬਰੜਵਾਲ 'ਚ ਫਸਟ ਆਇਆ ਸੀ, ਪਹਿਲੀ ਵਾਰ ਯੂਥ ਫੈਸਟੀਵਲ 'ਚ। ਤੇ ਪੱਚੀ ਸਾਲਾਂ ਦੋ ਹਜ਼ਾਰ ਚੌਦਾਂ 'ਚ, ਯਾਨੀ ਕਿ ਬਾਈ ਸਾਲਾਂ ਬਾਅਦ ਮੈਂ ਫੇਰ ਫੇਰ ਫਸਟ ਆਇਆ ਦੇਸ਼ ਭਗਤ ਕਾਲਜ ਬਰੜਵਾਲ ਤੋਂ ਦੋ ਹਜ਼ਾਰ ਚੌਦਾਂ 'ਚ। ਇੱਥੇ ਹੀ ਵੋਟਾਂ ਗਿਣੀਆਂ ਗਈਆਂ ਸੀ ਨਾ। ਐਤਕੀ ਫੇਰ ਮੈਂ ਤਾਂ ਡੀਸੀ ਨੂੰ ਕਿਹਾ ਜੀ, ਮੈਂ ਕਿਹਾ ਮੇਰੇ ਵਾਸਤੇ ਭਾਗਾਂ ਵਾਲੀ ਧਰਤੀ ਹੈ, ਇੱਥੇ ਹੀ ਗਿਣਿਓ ਵੋਟਾਂ, ਇੱਥੇ ਹੀ ਗਿਣਿਓ, ਇੱਥੇ ਹੀ ਗਿਣਨਗੇ ਤੁਹਾਡੇ। ਮੈਂ ਤਾਂ ਜਦੋਂ ਲੰਘਦਾ ਮੱਥਾ ਟੇਕ ਕੇ ਲੰਘਦਾ ਵੀ ਆਹ ਜਿਉਂਦੇ ਵਸਦੇ ਰਹੋ, ਤੰਦਰੁਸਤੀਆਂ ਬਖਸ਼ੇ ਪਰਮਾਤਮਾ। ਜਿੱਤ ਮੇਰੀ ਨਹੀਂ ਹੈਗੀ, ਜਿੱਤ ਤੁਹਾਡੀ ਹੋਈ ਹੈ। ਤੋ ਜੇ ਤੁਹਾਨੂੰ ਲੱਗਦਾ ਯਾਰ Bhagwant Mann ਆਪਣੇ ਵਰਗਾ ਹੀ ਹੈ ਯਾਰ, ਆਪਣੇ ਆਪਣੀਆਂ ਜਵਾਕਾਂ ਦੀਆਂ ਗੱਲਾਂ ਕਰਦਾ, ਆਪਣੇ ਚੁੱਲ੍ਹਿਆਂ ਦੀ ਅੱਗ ਦਾ ਫਿਕਰ ਕਰੀ ਜਾਂਦਾ, ਤਾਂ ਦੋ ਨਾਰੇ ਇਨਕਲਾਬ ਜਿੰਦਾਬਾਦ ਦੇ ਲਾ ਦਿਓ ਦੋਨੇ ਹੱਥ ਉੱਪਰ ਚੱਕ ਕੇ, ਸਾਡਾ ਹੌਸਲਾ ਵੱਧ ਜਾਊਗਾ। ਪੱਤੇ ਗੂੰਜਣ ਆ ਲੱਗ ਜੇ ਪਤਾ ਢੀਂਡਸੇ ਕਿਆਂ ਨੂੰ ਕਿ ਊਠ ਖੜੀ ਨੇਰੀ ਫੇਰ ਉਹੀ ਓਏ, ਇਹਦਾ ਕਰਾਂਗੇ ਕੀ? ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਇਨਕਲਾਬ ਸੋਨਹਾ। ਵਾਹਿਗੁਰੂ ਜੀ ਕਾ ਖਾਲਸਾ।